ਨੂੰ ਮਾਲ ਫੇਰ ਆਏਗਾ। ਆ ਕੋਈ ਗਾਲ ਕੱਢਦਾ, ਤੇਰੀ ਭੈਣ ਦਾ ਸਾਲਿਆ। ਐਵੇਂ ਸਾਲੇ ਨੈੱਟ ਤੇ ਗਾਲ ਕੱਢਣ ਜੋਗੇ ਆ। ਪਾੜ ਦੂੰ ਭੈਣ ਦਿਆ ਵੀਰਾ, ਉਹ ਜਾਣਦਾ ਨਹੀਂ ਮੈਨੂੰ। ਸਾਰੀ ਉਮਰ ਭੈਣ ਚ ਮੈਂ ਤਾਂ ਛੱਡ ਕੇ ਦੇਖ। ਸੌਰੀ, ਵਿੱਚ ਮੇਰੇ ਤੋਂ ਗਾਲ ਨਿਕਲ ਗਈ ਕਰਕੇ ਮੈਂ ਵੀ ਇਨਸਾਨ ਆ। ਜੇ ਇਹਦੇ ਵਿੱਚ ਫੁੱਦੂ ਫੁੱਦੂ ਲੋਕ ਜੋ ਗੱਲ ਕਰਦੇ ਨੇ, ਫਿਰ ਬੰਦੇ ਦਾ ਗਰਮ ਉਹਦਾ ਦਿਮਾਗ ਗਰਮ ਹੋ ਜਾਂਦਾ। ਸੌਰੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਹੋਪ ਕਰਦਾ ਤੁਸੀਂ ਸਾਰੇ ਕਾਇਮ ਹੋਵੋਗੇ। ਦੋਸਤੋ, ਜਿਵੇਂ ਤੁਸੀਂ ਜਾਣਦੇ ਹੀ ਹੋ ਕਿ ਅਕਸਰ Garry Sandhu ਅਤੇ Jasmine sandlas ਦਾ ਚਰਚੇ ਚੱਲਦੇ ਰਹਿੰਦੇ ਨੇ, ਤੇ ਐਵੇਂ ਹੀ ਦੋਸਤੋ Jasmine sandlas ਨੇ ਕੁਝ ਫੋਟੋਜ਼ ਅਪਲੋਡ ਕੀਤੀਆਂ ਨੇ ਇੰਸਟਾਗ੍ਰਾਮ ਅਕਾਊਂਟ ਦੇ ਉੱਤੇ, ਜੋ ਕਿ ਦੋਸਤੋ ਕਾਫੀ ਜ਼ਿਆਦੀਆਂ ਵਾਇਰਲ ਹੋ ਰਹੀਆਂ ਨੇ, ਜਿਸ ਨੂੰ ਲੈ ਕੇ ਦੋਸਤੋ ਉਸ ਦੇ ਉੱਤੇ ਕਾਫੀ ਟਰੋਲ ਵੀ ਬਣ ਰਹੇ ਨੇ। ਤੇ ਇਸ ਦੇ ਨਾਲ ਹੀ ਦੋਸਤੋ Garry Sandhu ਦੀ ਵੀ ਇੱਕ ਵੀਡੀਓ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਦੋਸਤੋ ਉਹ ਆਪਣੇ ਹੇਟਰਸ ਨੂੰ ਗਾਲਾਂ ਕੱਢ ਰਿਹਾ ਹੈ ਅਤੇ ਦੋਸਤੋ ਕਾਫੀ ਜ਼ਿਆਦਾ ਟਰੋਲ ਬਣ ਰਹੇ ਨੇ। ਫਿਲਹਾਲ ਦੋਸਤੋ ਤੁਹਾਡਾ ਕੀ ਕਹਿਣਾ ਹੈ Jasmine sandlas ਦੇ ਬਾਰੇ, ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ, ਤੇ ਐਵੇਂ ਦੀਆਂ ਨਵੀਆਂ-ਨਵੀਆਂ ਵੀਡੀਓਜ਼ ਦੇਖਣ ਦੇ ਲਈ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ ਦੋਸਤੋ।